ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕੁਝ ਲੋਕ ਲਿਫਾਫਿਆਂ ਵਰਗੇ ਹੁੰਦੇ ਆ। ਹੁਣ ਤੁਸੀਂ ਕਹੋਗੇ ਕਿ ਲਿਫਾਫਿਆਂ ਵਰਗੇ ਕਿਵੇਂ ਹੁੰਦੇ ਆ? ਹੁਣ ਇੱਥੇ ਮੈਂ ਦੱਸ ਦਿਆਂ ਕਿ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਪਰ ਬਹੁਤੇ ਲੋਕ ਲਿਫਾਫਿਆਂ ਵਰਗੇ ਹੁੰਦੇ ਆ। ਜਿਵੇਂ ਲਿਫਾਫੇ ਹੁੰਦੇ ਆ ਨਾ ਕਿ ਹਵਾ ਆਉਂਦੀ ਜਦੋਂ ਤੇ ਜਿੱਧਰ ਨੂੰ ਹਵਾ ਦਾ ਰੁੱਖ ਹੁੰਦਾ ਨਾ, ਉੱਧਰ ਨੂੰ ਉੱਡ ਜਾਂਦੇ ਆ। ਤੇ ਜਦੋਂ ਹਵਾ ਆਪਣਾ ਰੁੱਖ ਬਦਲ ਲੈਂਦੀ ਆ ਨਾ, ਤੇ ਲਿਫਾਫੇ ਫਿਰ ਉੱਧਰ ਨੂੰ ਉੱਡਣੇ ਸ਼ੁਰੂ ਹੋ ਜਾਂਦੇ ਜਿੱਧਰ ਨੂੰ ਹਵਾ ਦਾ ਰੁੱਖ ਬਦਲ ਜਾਂਦਾ। ਤੇ ਇਸ ਤਰ੍ਹਾਂ ਦੇ ਹੀ ਕੁਝ ਲੋਕ ਹੁੰਦੇ ਆ। ਹੁਣ ਅਸੀਂ ਗੱਲ ਕਰ ਲਈਏ ਕਿ ਪਹਿਲੇ ਸਮੇਂ ਵਿੱਚ ਕੀ ਹੁੰਦਾ ਸੀ ਕਿ ਜਦੋਂ ਕੋਈ ਵੀ ਰਿਸ਼ਤੇਦਾਰ ਦੀ ਆਪਸ 'ਚ ਅਣਬਣ ਹੋ ਜਾਂਦੀ ਸੀ ਨਾ, ਭਾਵੇਂ ਦੋ ਭਰਾ ਹੋਣ, ਭਾਵੇਂ ਕੋਈ ਰਿਸ਼ਤੇਦਾਰੀ 'ਚ ਹੋਰ ਹੋਵੇ, ਤੇ ਦੋਨਾਂ ਦੀ ਅਣਬਣ ਹੋ ਜਾਂਦੀ ਸੀ, ਤੇ ਜਿਹੜੇ ਸਾਂਝੇ ਰਿਸ਼ਤੇਦਾਰ ਹੁੰਦੇ ਸੀ ਨਾ, ਉਹ ਵਿੱਚ ਪੈ ਕੇ ਤੇ ਦੋਹਾਂ ਧਿਰਾਂ ਦੀ ਸੁਲ੍ਹਾ ਸਫਾਈ ਕਰਾਉਂਦੇ ਹੁੰਦੇ ਸੀ। ਕਿਉਂਕਿ ਉਹ ਰਿਸ਼ਤੇਦਾਰ ਜਿਹੜੇ ਹੁੰਦੇ ਸੀ ਨਾ, ਉਹ ਆਪਣਾ ਫਰਜ਼ ਸਮਝਦੇ ਹੁੰਦੇ ਸੀ ਇਸ ਗੱਲ ਨੂੰ ਕਿ ਨਹੀਂ, ਸਾਰੇ ਜਾਣੇ ਇਕੱਠੇ ਰਹਿਣ ਤੇ ਜ਼ਿਆਦਾ ਵਧੀਆ ਆ। ਤੇ ਉਹ ਇਸ ਗੱਲ ਨੂੰ ਆਪ ਜ਼ਿੰਮੇਵਾਰੀ ਲੈਂਦੇ ਹੁੰਦੇ ਸੀ ਕਿ ਜੇ ਦੋ ਭਰਾ ਆਪਸ 'ਚ ਨਹੀਂ ਨਾ ਬੋਲਦੇ, ਤੇ ਜਿਹੜੇ ਉਹਨਾਂ ਦੇ ਸਾਂਝੇ ਰਿਸ਼ਤੇਦਾਰ ਹੁੰਦੇ ਸੀ ਨਾ, ਭਾਵੇਂ ਚਾਚੇ ਤਾਏ ਹੋਣ, ਭਾਵੇਂ ਭੈਣ ਭਣਵਈਆ ਹੋਵੇ, ਜਿਹੜੇ ਦੋਨਾਂ ਲਈ ਬਰਾਬਰ ਹੋਣ ਨਾ, ਉਹ ਆਪਣੀ ਜ਼ਿੰਮੇਵਾਰੀ ਸਮਝਦਾ ਹੁੰਦਾ ਸੀ, ਆਪਣਾ ਫਰਜ਼ ਸਮਝਦਾ ਹੁੰਦਾ ਸੀ ਕਿ ਨਹੀਂ, ਮੇਰਾ ਫਰਜ਼ ਆ ਮੈਂ ਇਹਨਾਂ ਨੂੰ ਇਕੱਠੇ ਕਰਾਂ। ਜਾਂ ਕੋਈ ਪ੍ਰੋਗਰਾਮ ਆਉਂਦਾ ਹੁੰਦਾ ਸੀ ਨਾ, ਤਾਂ ਉਹਦੇ ਵਿੱਚ ਇਹ ਰਿਸ਼ਤੇਦਾਰ ਸਾਂਝਾ ਜਿਹੜਾ ਹੁੰਦਾ ਸੀ ਨਾ, ਉਹ ਆਪ ਅੱਗੇ ਹੋ ਕੇ ਦੋਵਾਂ ਧਿਰਾਂ ਦਾ ਮੇਲ ਕਰਾ ਦਿੰਦਾ ਹੁੰਦਾ ਸੀ। ਪਰ ਉਦੋਂ ਲਿਫਾਫਿਆਂ ਵਰਗੇ ਲੋਕ ਨਹੀਂ ਸੀ ਹੁੰਦੇ। ਤੇ ਅੱਜ ਦੇ ਸਮੇਂ ਵਿੱਚ ਇਹ ਲੋਕ ਜਿਹੜੇ ਆ ਨਾ, ਕੁਝ ਤੁਹਾਡੇ ਆਸ-ਪਾਸ ਵੀ ਹੋਣਗੇ, ਲਿਫਾਫਿਆਂ ਦੀ ਤਰ੍ਹਾਂ ਜ਼ਿੰਦਗੀ ਜਿਉਂਦੇ ਆ। ਤੇ ਉਹਨਾਂ ਵੱਲੋਂ ਭਾਵੇਂ ਦੋ ਰਿਸ਼ਤੇਦਾਰ, ਦੋ ਭਰਾ ਜਾਂ ਕੋਈ ਹੋਰ ਆਪਸ 'ਚ ਮਿਲੇ ਚਾਹੇ ਨਾ ਮਿਲੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂ ਨਹੀਂ ਪੈਂਦਾ? ਉਹ ਲਿਫਾਫਿਆਂ ਦੀ ਤਰ੍ਹਾਂ ਕਿਵੇਂ ਆ, ਆਪਾਂ ਉਹਦੇ ਬਾਰੇ ਗੱਲ ਕਰੀਏ। ਕਿਉਂਕਿ ਜੇਕਰ ਮੰਨ ਲਓ ਆਪਾਂ ਇੱਕ ਉਦਾਹਰਣ ਦੇ ਤੌਰ 'ਤੇ ਗੱਲ ਕਰ ਲੈਂਦੇ ਹਾਂ ਕਿ ਜੇ ਦੋ ਭਰਾ ਵਾ, ਉਹਨਾਂ ਦੀ ਆਪਸ 'ਚ ਕਿਸੇ ਗੱਲ ਤੋਂ ਅਣਬਣ ਹੋ ਗਈ ਆ, ਉਹ ਆਪਸ ਵਿੱਚ ਨਹੀਂ ਬੋਲਦੇ ਚਾਲਦੇ, ਤਾਂ ਕੋਈ ਵੀ ਸਾਂਝਾ ਰਿਸ਼ਤੇਦਾਰ ਜਿਹੜਾ ਵਾ ਨਾ, ਉਹ ਆਪਣਾ ਇਹ ਫਰਜ਼ ਨਹੀਂ ਸਮਝਦਾ ਕਿ ਆਪਾਂ ਇਹਨਾਂ ਦੋਨਾਂ ਜਾਣਿਆਂ ਨੂੰ ਇਕੱਠੇ ਕਰ ਦਈਏ। ਕਿਉਂਕਿ ਹਮੇਸ਼ਾ ਹੀ ਤੁਸੀਂ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜਾ ਬੰਦਾ ਤਕੜਾ ਹੁੰਦਾ ਨਾ, ਜਿਹਦਾ ਸਮਾਂ ਚੱਲ ਰਿਹਾ ਹੁੰਦਾ ਇੱਕ ਹਵਾ ਦੀ ਤਰ੍ਹਾਂ, ਫਿਰ ਉਹ ਲੋਕ, ਉਹ ਰਿਸ਼ਤੇਦਾਰ ਉਸ ਲਿਫਾਫੇ ਦੀ ਤਰ੍ਹਾਂ ਉਸੇ ਹਵਾ 'ਚ ਵਗਦੇ ਆ, ਉਹਦੀ ਹੀ ਗੱਲ ਕਰਦੇ ਆ। ਭਾਵੇਂ ਕਿ ਉਹ ਜਿਹੜਾ ਤਕੜਾ ਰਿਸ਼ਤੇਦਾਰ ਆ ਨਾ, ਜਿਹੜਾ ਸੌਖਾ ਵਾ, ਜਿਹੜਾ ਸਹਿੰਦਾ ਆ, ਉਹ ਗਲਤੀ ਕਿਉਂ ਨਾ ਹੋਵੇ, ਪਰ ਉਹ ਕਿਉਂ ਵਿੱਚ ਨਹੀਂ ਆਉਂਦੇ? ਇਸ ਕਰਕੇ ਵਿੱਚ ਨਹੀਂ ਆਉਂਦੇ ਕਿ ਸਾਨੂੰ ਉਹਨੂੰ ਮਾੜਾ ਕਹਿਣਾ ਪੈਣਾ ਵਾ ਅਤੇ ਅਸੀਂ ਬੁਰੇ ਨਹੀਂ ਬਣਨਾ। ਅਸੀਂ ਜੇ ਉਹਨੂੰ ਮਾੜਾ ਕਹਿ ਦਿੱਤਾ, ਕੱਲ੍ਹ ਨੂੰ ਸਾਨੂੰ ਉਹਦੇ ਨਾਲ ਕੋਈ ਕੰਮ ਪੈ ਗਿਆ ਅਤੇ ਫਿਰ ਸਾਡਾ ਕੰਮ ਕਿਵੇਂ ਹੋਣਾ? ਅਸੀਂ ਉਹਨੂੰ ਕਿਹੜੇ ਮੂੰਹ ਨਾਲ ਕੰਮ ਕਵਾਂਗੇ? ਭਾਵ ਆਪਣੀਆਂ ਜਿਹੜੀਆਂ ਗੱਲਾਂ ਵਾ ਨਾ, ਉਹਨਾਂ ਨੂੰ ਇਹ ਹੁੰਦਾ ਕਿ ਸਾਨੂੰ ਉਹਦੀ ਲੋੜ ਪੈਣੀ ਹੀ ਪੈਣੀ ਆ ਅਤੇ ਫਿਰ ਅਸੀਂ ਉਹਦੇ ਤੋਂ ਬੁਰੇ ਨਹੀਂ ਬਣਨਾ। ਅਤੇ ਇਸ ਕਰਕੇ ਲਿਫਾਫੇ ਦੀ ਤਰ੍ਹਾਂ ਹੁੰਦੇ, ਕਿਉਂਕਿ ਉਹਦਾ ਸਮਾਂ ਚੱਲ ਰਿਹਾ ਹੁੰਦਾ, ਉਹਦੇ ਵੱਲ ਸਮੇਂ ਦੀ ਹਵਾ ਚੱਲ ਰਹੀ ਹੁੰਦੀ, ਅਤੇ ਉਹ ਲਿਫਾਫਿਆਂ ਵਰਗੇ ਰਿਸ਼ਤੇਦਾਰ ਜਿਹੜੇ ਹੁੰਦੇ ਆ ਨਾ, ਉਸ ਹਵਾ 'ਚ ਫਿਰ ਉਸੇ ਰੁੱਖ ਨੂੰ ਵਗਦੇ ਆ, ਉਸ ਰੁੱਖ ਨੂੰ ਉੱਡਦੇ ਆ। ਕਦੇ ਵੀ ਗੱਲ ਉਹਦੇ ਜੇ ਉਹ ਗਲਤ ਆ ਤਾਂ ਉਹਨੂੰ ਗਲਤ ਨਹੀਂ ਕਹਿਣਗੇ। ਇਸ ਤਰ੍ਹਾਂ ਹੁੰਦੇ ਆ ਲਿਫਾਫਿਆਂ ਵਰਗੇ ਲੋਕ। ਪਰ ਪਹਿਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਨਹੀਂ ਸੀ ਹੁੰਦਾ। ਉਹ ਭਾਵੇਂ ਕੋਈ ਮਾੜਾ ਹੁੰਦਾ ਸੀ, ਭਾਵੇਂ ਕੋਈ ਸੌਖਾ ਸਹਿੰਦਾ ਹੁੰਦਾ ਸੀ ਨਾ, ਉਹ ਗਲਤ ਨੂੰ ਗਲਤ ਹੀ ਕਹਿੰਦੇ ਹੁੰਦੇ ਸੀ ਅਤੇ ਜੋੜ ਮੇਲ ਕਰਾ ਦਿੰਦੇ ਸੀ। ਪਰ ਅੱਜ ਕੱਲ੍ਹ ਭਾਵੇਂ ਕੋਈ ਸਾਂਝਾ ਰਿਸ਼ਤੇਦਾਰ ਹੀ ਹੋਵੇ ਨਾ, ਉਹਨੂੰ ਇਹ ਹੁੰਦਾ ਮੈਂ ਬੁਰਾ ਨਹੀਂ ਬਣਨਾ, ਉਹ ਆਪਸ 'ਚ ਬੋਲਣ ਨਾ ਬੋਲਣ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਮਾੜੇ ਬੰਦੇ ਨਾਲ ਤਾਂ ਸਾਨੂੰ ਕੋਈ ਕੰਮ ਪੈਣਾ ਨਹੀਂ ਆ। ਜੇ ਸਾਨੂੰ ਕੋਈ ਕੰਮ ਪੈਣਾ ਤਾਂ ਸਾਨੂੰ ਸੌਖੇ ਬੰਦੇ ਨਾਲ ਹੀ ਪੈਣਾ, ਸਹਿੰਦੇ ਬੰਦੇ ਨਾਲ ਹੀ ਪੈਣਾ ਵਾ, ਅਤੇ ਜੇ ਉਹਦੇ ਨਾਲ ਅਸੀਂ ਵਿਗਾੜ ਲਈ ਤਾਂ ਫਿਰ ਸਾਡਾ ਕੰਮ ਕਿੱਦਾਂ ਚੱਲਣਾ? ਇਸ ਤਰ੍ਹਾਂ ਹੁੰਦੇ ਆ ਲਿਫਾਫਿਆਂ ਵਰਗੇ ਲੋਕ, ਜਿਹੜੇ ਹਵਾ ਦੇ ਰੁੱਖ ਦੇ ਨਾਲ ਹੀ ਉੱਡਦੇ ਆ, ਜਿੱਧਰ ਦਾ ਰੁੱਖ ਹੋਇਆ ਉੱਧਰ ਨੂੰ ਉੱਡਣੇ ਸ਼ੁਰੂ ਹੋ ਜਾਂਦੇ ਆ। ਸੋ ਤੁਹਾਡੇ ਆਸ-ਪਾਸ ਵੀ ਇਹੋ ਜਿਹੇ ਲੋਕ ਜ਼ਰੂਰ ਹੋਣਗੇ। ਹੋ ਸਕਦਾ ਕੁਛ ਲੋਕ ਮੇਰੀ ਗੱਲ ਨਾਲ ਸਹਿਮਤ ਵੀ ਨਾ ਹੋਣ, ਕਿਉਂਕਿ ਹਰ ਵਿਅਕਤੀ ਦਾ ਆਪੋ ਆਪਣਾ ਵਿਚਾਰ ਹੁੰਦਾ, ਹਰ ਵਿਅਕਤੀ ਦੀ ਆਪੋ ਆਪਣੀ ਸੋਚ ਹੁੰਦੀ ਆ। ਬਾਕੀ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡੇ ਆਸ-ਪਾਸ ਇਹੋ ਜਿਹੇ ਲਿਫਾਫਿਆਂ ਵਰਗੇ ਲੋਕ ਹੈਗੇ ਆ। ਖੁਸ਼ ਰਹੋ।